ਮਨਜਿੰਦਰ ਸਿਰਸਾ ਦਾ ਇੱਕ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਸਨੇ ਕਿਹਾ ਕਿ ਬਹੁਤ ਕੁਝ ਗਲਤ ਬੋਲਿਆ ਵਾ। ਪਰ ਪਹਿਲੇ ਤੁਹਾਨੂੰ ਉਹ ਬਿਆਨ ਸੁਣਾਉਣ ਤੋਂ ਪਹਿਲਾਂ ਇਹ ਦੱਸ ਦਈਏ ਕਿ ਬੀਜੇਪੀ ਕਿਵੇਂ ਆਦਮੀਆਂ ਨੂੰ ਆਪਣੇ ਨਾਲ ਮਿਲਾਉਂਦੀ ਆ। ਮਨਜਿੰਦਰ ਸਿਰਸਾ ਜੋ ਪਹਿਲੇ ਕਹਿੰਦਾ ਸੀ ਕਿ ਸਾਡੇ ਸਿਰ ਕੱਟੇ ਤਾਂ ਜਾ ਸਕਦੇ ਆ, ਪਰ ਬੀਜੇਪੀ ਨਾਮ ਦਾ ਪੱਟਾ ਆਪਣੇ ਗਲ ਵਿੱਚ ਨਹੀਂ ਪਾਵਾਂਗੇ, ਬੀਜੇਪੀ ਦੇ ਪਾਲਤੂ ਨਹੀਂ ਬਣਾਂਗੇ। ਅੱਜ ਬੀਜੇਪੀ ਦਾ ਸਿਰਫ ਪਾਲਤੂ ਹੀ ਨਹੀਂ ਹੈ, ਬਲਕਿ ਬੀਜੇਪੀ ਦੀ ਭੌਂਕ ਵਿੱਚ ਭੌਂਕ ਵੀ ਰਿਹਾ। ਬਹੁਤ ਖਤਰਨਾਕ ਚੀਜ਼ਾਂ ਹੋ ਰਹੀਆਂ ਵਾ, ਕਿਉਂਕਿ ਬੀਜੇਪੀ ਦੇ ਮੁੱਖ ਮੰਤਵ ਵੀ ਐਵੇਂ ਦੇ ਆ। ਉਹ ਸਾਰਿਆਂ ਕਰਪਸ਼ਨ ਵਾਲਿਆਂ ਨੂੰ, ਸਾਰਿਆਂ ਨੂੰ, ਜਿਵੇਂ ਪਹਿਲੇ ਕੈਪਟਨ ਨੂੰ ਉਹਨਾਂ ਨੇ ਆਪਣੇ ਨਾਲ ਲਾਇਆ ਸੀ, ਕਿਉਂਕਿ ਜੋ ਅਰੂਸਾ ਬੇਬੀ ਆ, ਉਹ ਆਈਐਸਆਈ ਦੀ ਏਜੰਟ ਹੈ ਔਰ ਇਹਦੀ ਦੋਸਤ ਹੈ, ਇਹਦੇ ਘਰ ਵਿੱਚ ਰਹਿ ਕੇ ਜਾਂਦੀ ਰਹੀ ਆ ਔਰ ਇਸੇ ਚੀਜ਼ਾਂ ਨੂੰ ਉਹਨਾਂ ਨੇ ਸਬੂਤ ਬਣਾ ਕੇ ਬਲੈਕਮੇਲ ਕੀਤਾ ਕੈਪਟਨ ਨੂੰ ਔਰ ਕੈਪਟਨ ਨੂੰ ਕਿਹਾ ਕਿ ਸਾਡੇ ਨਾਲ ਆ ਜਾ, ਨਹੀਂ ਤਾਂ ਜੇਲ੍ਹ ਚਲੇ ਜਾ। ਔਰ ਕੈਪਟਨ ਬੜੇ ਆਰਾਮ ਨਾਲ ਬੀਜੇਪੀ ਨੂੰ ਸਪੋਰਟ ਕਰ ਗਿਆ, ਸਾਥ ਹੋ ਗਿਆ। ਉਵੇਂ ਮਨਜਿੰਦਰ ਸਿਰਸਾ ਨੂੰ ਵੀ ਬਲੈਕਮੇਲ ਕੀਤਾ ਗਿਆ ਔਰ ਆਪਣੇ ਨਾਲ ਮਿਲਾ ਲਿਆ ਗਿਆ। ਮਿਲਾਉਣ ਤੋਂ ਬਾਅਦ ਹੁਣ ਉਸ ਨੂੰ ਉਹ ਚੀਜ਼ਾਂ ਕਹੀਆਂ ਜਾ ਰਹੀਆਂ ਕਿ ਤੂੰ ਆਹ ਕਹਿ, ਆਹ ਕਹਿ। ਹੁਣ ਉਸ ਨੂੰ ਕਿਹਾ, ਬੀਜੇਪੀ ਦੇ ਜੋ ਵਿੱਚ ਆ ਕੇ ਮਨਜਿੰਦਰ ਸਿਰਸਾ ਨੇ ਬਹੁਤ ਹੀ ਖਤਰਨਾਕ ਬਿਆਨ ਦਿੱਤਾ ਆ। ਕਾਰਨ ਕੀ, ਉਸ ਬਿਆਨ ਦੇ ਪਿੱਛੇ ਬੀਜੇਪੀ ਦੀ ਮੁੱਖ ਮਨਸ਼ਾ ਜੋ ਹੈ ਇਹ ਆ ਕਿ ਮੁਸਲਮਾਨਾਂ ਨੂੰ ਔਰ ਸਿੱਖਾਂ ਨੂੰ ਆਪਸ ਵਿੱਚ ਲੜਾਇਆ ਜਾਵੇ ਔਰ ਇਹ ਜੋ ਦੋਵੇਂ ਕਮਿਊਨਿਟੀਆਂ ਜੋ ਹੈ ਕਾਫੀ ਮਜ਼ਬੂਤ ਮਾਦਾ ਰੱਖਦੀਆਂ ਵਾ ਔਰ ਆਪਣੇ ਸਿਸਟਮ 'ਚ ਪੱਕੀਆਂ ਰਹਿੰਦੀਆਂ ਵਾ, ਤੇ ਇਹਨਾਂ ਨੂੰ ਦੋਨਾਂ ਨੂੰ ਆਪਸ ਵਿੱਚ ਲੜਾ ਕੇ ਕਮਜ਼ੋਰ ਕੀਤਾ ਜਾਵੇ। ਉਸੇ ਮੰਤਵ ਵਜੋਂ ਮਨਜਿੰਦਰ ਸਿਰਸਾ ਨੇ ਬਿਆਨ ਦਿੱਤਾ ਕਿ ਜੋ ਰਕਾਬਗੰਜ ਗੁਰਦੁਆਰਾ ਵਾ, ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਬਣਵਾਇਆ ਔਰ ਮਸਜਿਦ ਢਾਹ ਕੇ ਬਣਾਇਆ। ਬਾਬਾ ਬੰਦਾ ਬਹਾਦਰ ਨੇ ਦਿੱਲੀ ਦੇ ਵਿੱਚ ਜੋ ਰਕਾਬਗੰਜ ਗੁਰਦੁਆਰਾ ਵਾ, ਉਹ ਮਸਜਿਦ ਢਾਹ ਕੇ ਬਣਾਇਆ। ਇਸ ਦੇ ਨਾਲ ਮੁਸਲਮਾਨਾਂ ਦੀਆਂ ਭਾਵਨਾਵਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ ਔਰ ਸਿੱਖਾਂ ਨੂੰ ਮੁਸਲਮਾਨਾਂ ਨੂੰ ਆਪਸ ਵਿੱਚ ਲੜਾਉਣ ਦੀ ਕੋਸ਼ਿਸ਼ ਕੀਤੀ ਗਈ। ਆਹ ਸੁਣੋ ਮਨਜਿੰਦਰ ਸਿਰਸਾ ਦਾ ਬਿਆਨ।
बनाकर आज रकाबगंज साहब के ऊपर वो गुरुद्वारा साहब स्थापित है। 1783 के अंदर उस मस्जिद को ध्वस्त करके वहां पे गुरुद्वारा बनाकर आज रकाबगंज साहब के ऊपर वो गुरुद्वारा साहब स्थापित है।
ਬੀਜੇਪੀ ਬਹੁਤ ਹੀ ਗੰਦੀ ਖੇਲ ਖੇਡ ਰਹੀ ਹੈ, ਸਾਨੂੰ ਸਾਰਿਆਂ ਨੂੰ ਸੁਚੇਤ ਹੋਣ ਦੀ ਜ਼ਰੂਰਤ ਆ। ਔਰ ਜਿੰਨੇ ਵੀ ਇਹ ਕਰਪਸ਼ਨ ਵਾਲੇ, ਜਿੰਨੇ ਵੀ ਇਹ ਕਾਲੇ ਧੰਦਿਆਂ ਵਾਲੇ ਔਰ ਜਿੰਨੇ ਵੀ ਗੋਲਕਾਂ ਚੋਰੀ ਵਾਲੇ ਜਾਂ ਐਵੇਂ ਦੇ ਬੰਦੇ ਆ, ਉਹਨਾਂ ਨੂੰ ਅਲਰਟ ਰਹਿਣ ਦੀ ਜ਼ਰੂਰਤ ਹੈ। ਬੀਜੇਪੀ ਉਹਨਾਂ ਦਾ ਇਸਤੇਮਾਲ ਸਾਡੇ ਖਿਲਾਫ ਜ਼ਰੂਰ ਕਰੇਗੀ, ਜ਼ਰੂਰ ਕਰੇਗੀ, ਹਰ ਹਾਲਤ 'ਚ ਕਰੇਗੀ। ਜਿਵੇਂ ਬਾਦਲਾਂ ਦਾ ਕੀਤਾ, ਸਿਰਸੇ ਦਾ ਕੀਤਾ, ਉਵੇਂ ਬਾਕੀਆਂ ਦਾ ਵੀ ਕਰੇਗੀ।